ਹੁਣ ਆਪਾਂ ਬੱਚੇ ਜਿਹੜੇ ਡੋਨੇ ਆ ਹਨਾ, ਵੀ ਆਹ ਸੀਜ਼ਨ ਉਡਾ ਲੈਣੇ ਚਾਹੀਦੇ ਆ ਬਈ ਠੰਡੇ ਮੌਸਮ 'ਚ ਮਤਲਬ ਕਿੰਨਾ ਕੁ ਚਿਰ ਆਪਾਂ ਉਡਾਈਏ, ਕਿੰਨਾ ਕੁ ਚਿਰ ਨਾ ਉਡਾਈਏ ਹਨਾ। ਵੀ ਜਿਹੜੇ ਗਰਮੀਆਂ ਨੂੰ ਬਾਈ ਦੇਖ ਹੁੰਦਾ ਨਾ ਵੀ ਬੱਚੇ ਝੜ ਗਏ, ਉਹ ਰੀਜ਼ਨ ਇਹੀ ਹੁੰਦਾ ਕਿ ਆਪਾਂ ਇੱਕ ਵਾਰੀ ਸਾਰੇ ਬੱਚੇ ਇਕੱਠੇ ਪੱਟ ਲੈਂਦੇ ਬਾਈ। ਬੱਚੇ ਜਦੋਂ ਵੀ ਪੱਟਣੇ ਆ ਬਾਈ, ਟਾਈਮ ਟਾਈਮ ਸਿਰ ਪੱਟੋ, ਠੀਕ ਆ। ਜਿੱਦਾਂ 15 ਕੁ ਬੱਚੇ ਹੁਣ ਪੱਟ ਲਓ ਬਾਈ। ਮੈਂ ਸੋਚਦਾ ਸੀ ਹਨਾ, ਜਿਹੜੇ ਆਪਣੇ ਮਤਲਬ ਐਤਕੀ ਬੱਚੇ ਨਹੀਂ ਲਏ ਹੋਏ, ਅਗਲੇ ਸਾਲ ਕੰਮ ਆ ਜਾਣਗੇ ਬੱਚੇ ਉਹ। ਆਹ ਖੁੱਡਾ ਮੇਰੇ ਕੋਲ ਵਿਹਲਾ ਹੀ ਹੁੰਦਾ, ਆਹ ਵਾਲਾ ਖੁੱਡਾ ਨਹੀਂ ਮੈਂ ਕੰਮ ਚ ਲੈਂਦਾ। ਜਿਹੜੇ ਤਾਂ ਮਤਲਬ ਆਪਾਂ ਪਟਾਈ ਕਰਨੀ ਹੈ, ਜਿੱਦਾਂ ਹੁਣ ਬਾਈ ਕਹਿੰਦੇ ਹਨਾ, ਜਿਹੜਾ ਤਾਂ ਚਲੋ ਕਲੀ ਸਿੱਟੀ ਸੁੱਟੀ ਗਏ ਬਾਈ, ਆਪ ਹੀ ਝੜਦੇ, ਇੱਕ ਅੱਧੀ ਕਲੀ ਤੱਕ ਪਤਾ ਵੀ ਮਹੀਨੇ ਤੱਕ ਝੜ ਜੂਗੇ। ਆਹ ਬਾਬੇ ਉਹ ਟੀਕਾ ਆ ਲਕਵੇ ਤੋਂ, ਜਿੰਨਾ ਮਰਜ਼ੀ ਪੁਰਾਣਾ ਹੋਵੇ ਬਾਈ, ਮੈਂ ਇਸ ਟੀਕੇ ਦਾ ਮਤਲਬ ਇੰਨਾ ਸੋਹਣਾ ਇਲਾਜ ਦੇਖਿਆ ਨਾ ਵੀ ਛੱਡ ਹੀ ਗੱਲਾਂ ਦਿਓ ਬਾਈ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦਾ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ ਕਰਦੇ ਆ ਜੀ ਵੀਡੀਓ ਸ਼ੁਰੂ। ਤੇ ਵੀਡੀਓ ਇਦਾਂ ਬਾਈ, ਜਿੰਨਾ ਵੀ ਲੱਲੇ ਭੱਬੇ ਜੇ ਆ, ਅੱਜ ਲੇਟ ਬਹੁਤ ਹੋ ਗਏ ਬਾਈ। ਅਜੇ ਕੁਛ ਨਹੀਂ ਕੀਤਾ ਸਵੇਰ ਦਾ, ਠੀਕ ਆ। ਸ਼ਹਿਰ ਗਏ ਸੀਗੇ, ਬੰਗਿਆਂ ਕੰਮ ਸੀਗਾ ਬਾਈ ਦਾ ਹਨਾ। ਤੁਹਾਨੂੰ ਪਤਾ ਗਾਣੇ ਗੂਣੇ ਕਰਦੇ ਫਿਰਦੇ ਆ, ਬਸ ਥੋੜੇ ਦਿਨਾਂ ਤੱਕ ਗਾਣਾ ਆ ਜਾਣਾ ਆਪਣਾ, ਠੀਕ ਆ, ਬਾਈ ਦਾ ਵੱਡੇ ਦਾ। ਤੇ ਉਹਦੇ ਕਰਕੇ ਕਰਦੇ ਸੀ ਹਨਾ ਵੀ ਕੋਈ ਕਮੀ ਪੇਸ਼ੀ ਨਾ ਰਵੇ ਤੇ ਵਧੀਆ ਤਰੀਕੇ ਨਾਲ ਲੈ ਕੇ ਆਈਏ, ਅੱਗੇ ਨਾਲੋਂ ਵੀ ਹੋਰ ਵੀ ਬੈਸਟ ਕਰਕੇ ਲਿਆਈਏ ਹਨਾ, ਵੀ ਜਿੱਦਾਂ ਬਾਈ ਦੇ ਪਹਿਲਾਂ ਗਾਣੇ ਆਏ ਆ ਉਹਨਾਂ ਨਾਲੋਂ ਵੀ ਵਧੀਆ ਕਰੀਏ। ਤੇ ਹੁਣ 4:30 ਵਜੇ ਦਾ ਟਾਈਮ ਹੋ ਗਿਆ, ਇੱਕ ਹਾਜ਼ਰੀ ਲਵਾਉਣੀ ਤੁਹਾਡੇ ਨਾਲ, ਛੋਟੀ ਜਿਹੀ ਵੀਡੀਓ ਬਣਾਉਣੀ ਆ, ਤੇ ਆਜੋ ਦੇਖਿਓ। ਬਾਕੀ ਮੈਂ ਸਵੇਰੇ ਬੱਚੇ ਬੁੱਚੇ ਵੱਡੇ Kabootar ਛੱਡੇ ਸੀਗੇ, ਬੱਚੇ ਤਾਂ ਨਹੀਂ ਛੱਡੇ ਸੀ, ਵੱਡੇ ਛੱਡੇ ਸੀ, ਉਹ ਵੀਡੀਓ ਬਣਾਈ ਹੋਈ ਆ। ਇਸ ਤੋਂ ਬਾਅਦ ਤੁਸੀਂ ਉਹ ਵੀਡੀਓ ਵੀ ਦੇਖ ਲੈਣੀ, 2-3 ਮਿੰਟ ਦਾ ਕਲਿੱਪ ਬਣਿਆ ਹੋਇਆ, ਉਹ ਤੁਸੀਂ ਦੇਖ ਲਿਓ ਹਨਾ। ਤੇ ਹੁਣ 10-15 ਮਿੰਟ ਦੀ ਬਣਾਵਾਂਗੇ ਤੇ ਇੱਕ ਹਾਜ਼ਰੀ ਮਤਲਬ ਦਵੇ ਲਾਵਾਂਗੇ ਤੇ ਕੋਈ ਗੱਲਬਾਤ ਕਰ ਲੈਂਦੇ ਆਪਾਂ ਵੀ ਜਿਹੜੀ ਆਪਾਂ ਨਹੀਂ ਕੀਤੀ ਕਿੰਨੇ ਟਾਈਮ ਦੀ ਹੋਈ ਹਨਾ, ਵੀ ਕਮੈਂਟਾਂ ਕਮੂੰਟਾਂ ਤੇ ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਕੱਲ੍ਹ ਜਵਾਬ ਦਿੱਤੇ ਸੀ, ਉਹਦਾ ਮੈਂ ਕਮੈਂਟਾਂ ਤੇ ਥੋੜੇ ਦਿੱਤੇ ਸੀ, ਠੀਕ ਆ। ਤੇ ਅੱਜ ਆਪਾਂ ਕਰਾਂਗੇ ਜਿੰਨੇ ਵੀ ਆਪਾਂ ਨੂੰ ਜ਼ਿਆਦਾ ਪਰਸਨਲੀ ਵੀ ਕਮੈਂਟ ਆਏ ਹੋਏ ਆ, ਤੇ ਇੱਥੇ YouTube ਤੇ ਵੀ ਆਏ ਹੋਏ ਆ, Instagram ਤੇ ਵੀ ਆਏ ਆ। ਤੇ ਇੱਕ ਬਈ ਹਨਾ, ਜਿਹੜੇ ਵੀ ਆਪਣੇ ਨਾਲ ਬੰਦੇ ਜੁੜੇ ਹੋਏ ਆ Instagram ਤੇ ਜਾਂ ਮਤਲਬ Facebook ਤੇ, ਬਾਈ ਮੈਨੂੰ Facebook ਤੇ ਨਾ ਕਮੈਂਟ ਕਰਿਆ ਕਰੋ। ਉੱਦਾਂ ਤੁਸੀਂ ਮਤਲਬ ਵੀਡੀਓ ਤੇ ਕਮੈਂਟ ਕਰ ਲਓ, ਵੈਸੇ ਨਾ ਮਤਲਬ ਮੈਸੇਜ ਕਰਿਆ ਕਰੋ ਕੀ ਕੋਈ ਪੁੱਛਣ ਲਈ, ਉਹ ਮੇਰੇ ਤੋਂ ਬਾਈ ਚੈੱਕ ਨਹੀਂ ਹੁੰਦੇ ਪਏ ਇੰਨੇ, ਠੀਕ ਆ। ਹੁਣ ਹਰਵਿੰਦਰ ਨੇ ਵਿਹਲਾ ਹੋ ਜਾਣਾ, ਫਿਰ ਉਹਨੂੰ ਮੈਂ ਰੱਖੂੰਗਾ ਸਾਰਾ ਕੁਝ ਚੈੱਕ ਕਰਨ ਵਾਸਤੇ ਹਨਾ, ਵੀ ਉਹਨੂੰ ਲੌਗਇਨ ਕਰ ਦੂੰਗਾ, ਆਈਡੀਆਂ ਵਗੈਰਾ ਉਹ ਚਲਾ ਲਿਆ ਕਰੂਗਾ ਹਰਵਿੰਦਰ ਹਨਾ। ਤੇ ਉਹਦੇ ਕਰਕੇ ਉਹ ਹਜੇ ਵਿਹਲਾ ਨਹੀਂ ਹੈਗਾ ਤੇ ਮੇਰੇ ਤੋਂ ਇੰਨੇ ਮਤਲਬ ਜਾ ਕੇ ਮੈਸੇਜ ਨਹੀਂ ਪੜ੍ਹ ਹੁੰਦੇ ਬਾਈ, ਠੀਕ ਆ। Instagram ਤੇ ਮੈਸੇਜ ਕਰ ਲਿਆ ਕਰੋ, ਜੇ ਨਹੀਂ ਤੇ ਮੇਰਾ Instagram ਤੇ ਨੰਬਰ ਪਿਆ, ਸਾਰੇ ਭਰਾ ਚੱਕ ਲਿਓ। ਮੈਂ ਇੱਕ ਦੋ ਵੀਡੀਓ ਤੱਕ ਮੈਂ ਸਿਮ ਹੋਰ ਲੈ ਲੈਣੀ ਆ ਬਾਈ, ਠੀਕ ਆ। ਉਹ ਸਿਮ ਮੈਂ ਪਰਸਨਲੀ ਕਰ ਲੂੰਗਾ। ਫਿਰ ਜਿਹੜੀ ਇਹ ਆ ਬਾਈ, ਇਹ ਸਾਰੇ ਭਰਾਵਾਂ ਦੀ ਹਾਜ਼ਰੀ ਲਾਉਣ ਵਾਸਤੇ ਆਹ ਨੰਬਰ ਆਪਾਂ ਰੱਖ ਲਾਂਗੇ ਤੇ ਮੈਂ ਨੰਬਰ ਦੇ ਦੂੰਗਾ ਬਾਈ, 2-3 ਵੀਡੀਓ ਤੱਕ YouTube ਤੇ ਆਪਣਾ ਨੰਬਰ ਦੇ ਦੂੰਗਾ ਵੀ ਜਿੰਨੇ ਵੀ ਭਰਾ ਨੇ ਕਰਨਾ ਵੀ ਸਿੱਧਾ ਮੈਨੂੰ ਮੈਸੇਜ ਤੁਸੀਂ ਉੱਤੇ WhatsApp ਤੇ ਕਰ ਸਕਦੇ ਆ, ਠੀਕ ਆ। WhatsApp ਚਲਾਵਾਂਗੇ ਇਸ ਨੰਬਰ ਤੇ ਆਪਾਂ ਬਾਅਦ ਚੋਂ। ਤੇ ਆਇਓ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਤੁਸੀਂ ਆਪ ਹੀ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਲਾਈਕ ਨਹੀਂ ਕੀਤਾ ਤੇ ਹੁਣ ਕਰ ਦਿਓ ਮਾੜਾ ਜਿਹਾ, ਫਿਰ ਆਪਾਂ ਵੀਡੀਓ ਸ਼ੁਰੂ ਕਰੀਏ ਹਨਾ। ਤੇ ਆਜੋ ਫਿਰ ਕਰੀਏ। ਲਓ ਵੀ ਬਾਬਿਓ, ਵੱਡੇ Kabootar ਛੱਡੇ ਬਾਹਰ, ਠੀਕ ਆ, ਸਹੀ ਤਰੀਕੇ ਨਾਲ ਐਨ ਲਾ ਕੇ ਜਾਲ, ਜਾਲ ਸਾਰੇ ਗੱਟੀਆਂ ਲਾਤੀਆਂ ਬਈ, ਹੁਣ ਨਹੀਂ Kabootar ਨਿਕਲਦਾ ਕੋਈ ਵੀ। ਸਾਰੇ ਪਾਸੇ ਮਤਲਬ ਗੱਟੀਆਂ ਚੰਗੀ ਤਰ੍ਹਾਂ ਲਾਈਆਂ ਮੈਂ, ਠੀਕ ਆ। ਉਦੋਂ ਦੀਆਂ ਕਾਲੂ ਪੱਟ ਗਿਆ ਸੀ ਇਹ, ਤੇ ਹੁਣ ਨਹੀਂ Kabootar ਨਿਕਲ ਸਕਦੇ। ਤੇ ਵੱਡੇ Kabootar ਛੱਡੇ ਮੈਂ ਬਾਹਰ। ਇਧਰੋਂ ਵੀ ਸਾਰੀ ਸੈਟਿੰਗ ਕੀਤੀ ਆ, ਇੱਥੇ ਕੁੱਲੀ ਜਿਹੀ ਬਣਾਤੀ ਆ। ਆਹ ਜਾਲ ਚੱਕ ਕੇ ਇੱਥੇ ਟੰਗ ਦਿਆ ਕਰਾਂਗੇ। ਤੇ ਇਧਰੋਂ ਵੀ ਲਾਤਾ ਪੱਕਾ ਪੱਕਾ ਜੁਗਾੜ ਕਰਤਾ, ਮਤਲਬ Kabootar ਹੁਣ ਕਿਸੇ ਪਾਸਿਓਂ ਨਿਕਲ ਹੀ ਨਹੀਂ ਸਕਦਾ, ਠੀਕ ਆ। ਜਿਹੜੇ ਚੰਨ ਚੜਾਈ ਦੇ ਉਹ ਨਹੀਂ ਚੜੂਗੇ। ਇੱਥੋਂ ਬੜੇ Kabootar ਕੱਢੇ ਆ, ਠੀਕ ਆ, ਤੇ ਨਿਕਲ ਵੀ ਜਾਂਦੇ, ਪਰ ਚਲੋ ਆ ਵੀ ਜਾਂਦੇ ਹਨਾ। ਤੇ ਇੱਥੋਂ ਤਾਂ ਗਵਾਚਿਆ ਨਹੀਂ ਹੁੰਦਾ ਕੋਈ ਵੀ, ਕਿਉਂਕਿ ਲਾਈ ਉਹਨੇ ਕਾ ਬਈ ਜਿਹੜੇ ਢਾਂਗੀਆਂ ਲੱਗੇ ਹੋਏ, ਤਕਰੀਬਨ ਹੀ ਆ ਸਾਰੇ Kabootar ਢਾਂਗੀਆਂ ਨੂੰ ਲੱਗੇ ਹੋਏ ਆ ਜਿੰਨੇ ਵੀ Kabootar ਆ। ਇਹਨਾਂ ਚੋਂ ਇੱਕ ਅੱਧੀ ਹੋਊਗੀ ਜਿਹੜੀ ਮਾਦੀ ਨਹੀਂ ਲੱਗੀ ਹੋਊਗੀ, ਬਾਕੀ ਤਕਰੀਬਨ ਸਾਰੇ Kabootar ਆਪਣੇ ਲੱਗੇ ਹੋਏ ਆ ਢਾਂਗੀਆਂ ਨੂੰ ਆ ਜਿੰਨੇ ਵੀ ਆ। ਪਰ ਇਹ ਮਤਲਬ ਪਹਿਲਾਂ ਪੀਲੀਆਂ ਪੂਲੀਆਂ ਛਤਰੀਆਂ ਤੇ ਕੋਈ ਨੀਲੀਆਂ ਛਤਰੀਆਂ ਤੇ ਲੱਗਾ ਹੋਇਆ ਹਨਾ, ਤੇ ਛਤਰੀਆਂ ਚੇਂਜ ਆ, ਤੇ ਇਸ ਕਰਕੇ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ, ਛਤਰੀਆਂ ਛੁਤਰੀਆਂ ਵੀ ਚੇਂਜ ਆ। ਦਿੰਦਾ ਫੀਲਿੰਗ ਕਿ ਨਹੀਂ ਦੇਸੀਆਂ ਵਾਲੀ? ਹੈਗਾ ਮਲਵਈ ਆ Kabootar, ਉਹਦਾ ਫੀਲਿੰਗ ਪੂਰੀ ਦੇਸੀਆਂ ਵਾਲੀ ਦਿੰਦਾ ਇਹ। ਇਹ ਆਪਣਾ ਵੱਡਾ Kabootar ਹੈ, ਆਂਡਿਆਂ ਤੋਂ ਬੰਦ ਬੁੰਦ ਸੀ, ਆਹ ਮਾਦੀ ਨਾਲ ਚੱਲ ਪਿਆ। ਹੁਣ ਬੱਚੇ ਬੁੱਚੇ ਲਾਈ ਜਾਂਦਾ ਵਧੀਆ ਹਨਾ। ਦੋ ਬੱਚੇ ਆ ਗਏ ਇਹਦੇ, ਦੋ ਚਾਰ ਹੋਰ ਕਢਾਵਾਂਗੇ ਇਹਨਾਂ ਨੂੰ, ਹੁਣ ਨਵਾਵਾਂਗੇ ਕਿਸੇ ਦਿਨ। ਮੈਂ ਦੇਖਦਾ ਨਾ ਹੋਇਆ ਨਾ ਅੱਜ ਥੱਲੇ ਟੱਬ ਜਿਹਾ ਲਿਆਉਂਦੇ ਆ, ਪਾਣੀ ਦਾ ਭਰ ਕੇ ਰੱਖਦੇ ਆ, ਸ਼ਾਇਦ Kabootar ਇਹ ਨਹਾ ਲੈਣ। ਤੇ ਬੱਚੇ ਬੁੱਚੇ ਪਾਲੇ ਆ, ਲਿਬੜੇ ਆ ਨਾ, ਸਾਫ਼ ਹੋ ਜਾਣਗੇ। ਇੱਕ ਦੋ ਵਾਰੀ ਨਹਾਤਾ, ਅੱਧੀਆਂ ਬਿਮਾਰੀਆਂ ਬਾਈ ਚੱਕ ਹੋ ਜਾਂਦੀਆਂ Kabootar ਦੀਆਂ, ਨਾ ਬਿਨੂਵੇ ਧੁੱਪੇ ਸੇਕ ਕੇ ਧੁੱਪ ਨਾ। ਆਹ ਆਪਣਾ ਡੱਬਾ ਬਾਈ, ਇਹ ਮੈਂ ਇਹ ਤੋਂ ਬਾਅਦ ਡੱਬੀ ਨਾਲ ਲਾਵਾਂਗੇ, ਹਜੇ ਨਹੀਂ, ਹਜੇ ਇਹਦੇ ਲੈ ਲਈਏ ਦੋ ਕੁ ਬੱਚੇ ਹੋਰ, ਤੇ ਅਗਲੇ ਸਾਲ ਕੰਮ ਆ ਜਾਂਦੇ ਹਨਾ। ਜੇ ਐਤਕੀ ਨਾ ਵੀ ਆਉਣਗੇ ਫੇਰ ਬੱਚੇ ਆਪਣੇ ਅਗਲੇ ਸਾਲ ਕੰਮ ਆ ਜਾਣਗੇ, ਠੀਕ ਆ। ਹੁਣ ਲੈ ਲੈਂਦੇ ਆ ਬੱਚੇ, ਤੇ ਕਲੀਆਂ ਕੁਲੀਆਂ ਦਾ ਜੇ ਗੱਲ ਬਣਦੀ ਹੋਈ ਤੇ ਕਲੀਆਂ ਕੁਲੀਆਂ ਵਾਲੇ ਛੱਡ ਲਾਂਗੇ ਆਪਾਂ। ਇਹ ਵੀ ਲੱਗਾ ਉਹਦਾ ਢਾਂਗੀ, ਰੰਗ ਚੇਂਜ ਕਰਕੇ ਮਾੜਾ ਮੋਟਾ ਡਰਦੇ ਆ। ਲੋ ਜੀ ਬਾਬੇ, ਖੁੱਡੇ 'ਚ ਆ ਗਿਆ ਤੇ ਹੁਣ ਸੁੱਕਾ ਰਹਿੰਦਾ, ਮਿੱਟੀ ਮੁੱਟੀ ਪਾ ਲਈ ਆ ਨਾ ਆਪਾਂ, ਤੇ ਐਨ ਵਧੀਆ ਸੁੱਕਾ ਹੀ ਰਹਿੰਦਾ ਹੁਣ ਖੁੱਡਾ। ਤੇ ਉਹਦਾ ਹੀ ਬੱਚੇ ਵੱਡੇ ਹੋ ਗਏ, ਮਿੱਠਾ ਮੁੱਠਾ ਬਾਹਰ ਮਾਰਨ ਲੱਗ ਪਏ ਹਨਾ। ਤੇ ਅੱਜ ਛੱਡ ਹੀ ਨਹੀਂ ਹੋਏ ਬਾਈ ਬੱਚੇ ਯਾਰ, ਕੱਲ ਨੂੰ ਛੱਡਾਂਗੇ ਕੋਈ ਗੱਲ ਨਹੀਂ। ਇਹਨਾਂ ਨੂੰ ਤਾਂ 2-3 ਦਿਨ ਹੋ ਗਏ ਮੈਨੂੰ ਛਤਰੀ ਤੇ ਬਾਹਰ ਬਿਠਾਉਂਦਿਆਂ, ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਹੀ ਬਿਠਾਵਾਂਗੇ। ਤੇ ਇਹਨਾਂ ਨੂੰ ਵੀ ਇਹਨੇ ਛਿੱਤਰ ਖਾਦੇ ਆ ਬਈ ਆਹ ਬੱਚੇ ਨੇ। ਇਹਦੇ ਮੈਂ ਕੋਈ ਪੋਨਾ ਡਰੋਪ ਵਗੈਰਾ ਨਾ ਅੱਖਾਂ 'ਚ ਮਾਰਿਆ, ਆਹ ਡੱਬੇ ਵਾਲੇ ਖਾਨੇ 'ਚ ਵੜ ਕੇ ਬੈਠਾ ਸੀ, ਇਹਦੇ ਆਂਡੇ ਖਰਾਬ ਹੋ ਗਏ ਡੱਬੇ ਦੇ ਜਿਹੜੇ ਦੁਬਾਰਾ ਸੀਗੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਆਂਡੇ ਖਰਾਬ ਹੋ ਗਏ। ਬੱਚੇ ਬੁੱਚੇ ਜਦੋਂ ਪਾਲਦੇ ਆ ਨਾ ਤੇ ਵੱਡੇ ਬੱਚੇ ਹੋ ਜਾਂਦੇ, ਨਾਲ ਬਿੱਠਾ ਬੁੱਠਾ ਬਾਈ ਕਰ ਹੀ ਦਿੰਦੇ, ਤੇ ਉਹਦੇ ਕਰਕੇ ਵੀ ਆਂਡੇ ਖਰਾਬ ਹੋ ਜਾਂਦੇ ਆ। ਹਿਲਦੇ ਹੁਲਦੇ ਰਹਿੰਦੇ ਆ ਨਾ ਆਂਡੇ, ਬੱਚੇ ਹਿਲਾਉਂਦੇ ਰਹਿੰਦੇ ਆ। ਆਹ ਮੈਂ ਆਂਡਾ ਉੱਦਾਂ ਹੀ ਥੱਲੇ ਚੱਕ ਕੇ ਰੱਖਿਆ, ਜੇ ਇਹਦੇ ਉੱਤੇ ਬਹਿ ਜਾਊਗੀ ਡੱਬੇ ਵਾਲੀ ਕਬੂਤਰੀ, ਕਿਉਂਕਿ ਹੁਣ ਤਾਂ ਇਹਨਾਂ ਦੇ ਬੱਚੇ ਲੈਣ ਦਾ ਫਾਇਦਾ ਨਹੀਂ ਕੋਈ, ਹੁਣ ਟਾਈਮ ਗਾਂਹ ਲੰਘ ਗਿਆ ਤੇ ਆਂਡੇ ਹੁਣ ਦਊਗੇ। ਤੇ ਤੁਹਾਨੂੰ ਪਤਾ ਆਹ ਤਾਂ ਮਹੀਨਾ ਗਿਆ ਬਾਈ, ਠੀਕ ਆ, ਆਹ ਮਹੀਨਾ ਗਿਆ ਤੇ ਕਦੋਂ ਜਾ ਕੇ ਇਹਨਾਂ ਨੇ ਹੁਣ ਆਂਡੇ ਦਊਗੇ? ਅੱਜ ਤੋਂ 10-12 ਦਿਨਾਂ ਨੂੰ ਜਾ ਕੇ ਆਂਡੇ ਦਊਗੇ ਹਨਾ, 8-10 ਦਿਨਾਂ ਨੂੰ। ਫਿਰ ਕਦੋਂ ਮਤਲਬ ਫਰਵਰੀ ਚੜ ਗਿਆ, ਫਰਵਰੀ ਦੇ ਐਂਡ 'ਚ ਕੱਢੂਗੀ, ਉਦੋਂ ਫਿਰ ਆਪਾਂ ਮੈਨੂੰ ਖੁੱਡੇ ਚਾਹੀਦੇ ਹੁੰਦੇ ਆ।
ਠੀਕ ਆ। ਆਪਾਂ ਅਗਲੀ ਵਾਰ ਖੁੱਡੇ ਪਾਵਾਂਗੇ, ਕੋਈ ਚੱਕਰ ਨਹੀਂ, ਸੌਖਾ ਕਰਾਂਗੇ ਕੰਮ, ਜਿੱਥੇ ਭਾਵੇਂ ਜੋੜੇ ਲੱਗੇ ਲੱਗੇ ਹੀ ਰਹਿਣ ਦੇ, ਹਨਾ। ਤੇ ਹੁਣ ਆਪਾਂ ਨੂੰ ਆਹ ਖੁੱਡਾ ਚਾਹੀਦਾ ਹੁੰਦਾ ਬਾਈ, ਤੇ ਇਹਦੇ ਵਿੱਚ ਆਪਾਂ ਸਾਂਭਣ ਵਾਲੇ ਕਬੂਤਰ ਸਾਂਭਣੇ ਹੁੰਦੇ ਆ। ਇੱਥੇ ਮਤਲਬ ਸਾਂਭ ਲਈਦੇ ਆ। ਇੱਥੇ ਐਤਕੀ ਆਪਾਂ ਡੋਲੀਆਂ ਬਣਾਉਣੀਆਂ ਬਾਈ ਸਾਰੀਆਂ, ਤੁਹਾਨੂੰ ਦੱਸਿਆ ਸੀ ਨਾ। ਤੇ ਇਧਰੋਂ ਮੈਂ ਬੰਦ ਕਰ ਦਿੰਦਾ ਹੁੰਦਾ ਕੱਪੜੇ ਨਾਲ, ਸਾਰੇ ਕੱਪੜੇ ਲਾ ਕੇ, ਹਨਾ। ਤੇ ਜਿਹੜੀ ਹੈਗੀ ਆਪਣੀ ਆਹ ਚੀਜ਼ ਇੱਥੇ ਆ, ਮੈਂ ਉਹਦਾ ਥਰਮਾਕੋਲ ਜੀ ਦਾ ਕੱਪੜਾ ਜਿਹਾ ਲਾਇਆ ਵੀ ਹਵਾ ਨਾ ਆਵੇ ਇਧਰੋਂ ਦੀ, ਹਨਾ, ਹਵਾ ਬਹੁਤ ਹੁੰਦੀ ਕੱਤੇ ਵਾਲੀ ਸਾਈਡ ਤੋਂ। ਇੱਥੇ ਕੂਲਰ ਲਾ ਦਈਦਾ ਬਾਈ ਬਾਹਰੋਂ, ਤੇ ਆਹ ਬੰਦ ਕਰ ਲਈਦੇ ਹੁੰਦੇ, ਮਤਲਬ ਪੂਰਾ ਮਾਹੌਲ ਬਣ ਜਾਂਦਾ ਬਾਈ, ਠੀਕ ਆ। ਗੱਲਾਂ ਬਾਕੀ ਕਿ ਕਬੂਤਰ ਨੂੰ ਕੂਲਰ ਮੂਹਰੇ ਰੱਖ ਲਿਆ ਯਾਰ, ਉੱਡਣਾ ਨਹੀਂ ਜਾਂ ਕਿੱਦਾਂ ਹਿਸਾਬ ਕਿਤਾਬ, ਹਨਾ। ਬਾਈ ਕੂਲਰ ਨੂੰ ਇਹ ਥੋੜੀ ਵੀ ਕੂਲਰ ਦੇ ਵਿੱਚ ਹੀ ਪਾ ਦੇਣਾ, ਕਬੂਤਰ ਰੱਖੋ, ਉੱਡ ਕੇ ਆਇਆ, ਠੀਕ ਆ, ਦੂਰ ਰੱਖ ਕੇ ਕੂਲਰ ਲਾਓ ਵੀ ਜਿਹੜਾ ਤਾਜ ਦਾ ਸੇਕ ਪੈਂਦਾ ਖੁੱਡੇ 'ਚ ਉਹ ਨਾ ਪਵੇ। ਇੱਕ ਵਾਰ ਲਾਈਟ ਬੰਦ ਕਰੀਏ ਬਾਈ, ਫਿਕਰ 'ਚ ਬਾਹਲੀ ਵੱਜੀ। ਤੇ ਆਹ ਬਾਬੇ ਉਹ ਟੀਕਾ ਆ ਲਕਵੇ ਤੋਂ, ਜਿੰਨਾ ਮਰਜ਼ੀ ਪੁਰਾਣਾ ਹੋਵੇ ਬਾਈ, ਮੈਂ ਇਸ ਟੀਕੇ ਦਾ ਮਤਲਬ ਇੰਨਾ ਸੋਹਣਾ ਇਲਾਜ ਦੇਖਿਆ ਨਾ ਵੀ ਛੱਡ ਹੀ ਗੱਲਾਂ ਦਿਓ ਬਾਈ। ਜਿਹੜਾ ਆਹ ਟੀਕਾ ਆ ਬਾਈ, ਕਲੀਅਰ ਨਹੀਂ ਹੁੰਦਾ ਪਿਆ, ਇੱਕ ਮਿੰਟ ਚੈੱਕ ਕਰਦੇ ਆ, ਰੁਕੋ। ਇਹ ਆਹ ਕਰੋ ਚੈੱਕ ਬਾਈ, ਜਿਸ ਵੀ ਚੀਜ਼ ਤੋਂ ਆ, ਠੀਕ ਆ, ਕਾਹੇ ਤੋਂ ਵੀ ਹੋਵੇ ਟੀਕਾ, ਪਰ ਬਾਈ ਇੰਨੇ ਸਿੱਧੇ ਕੀਤੇ ਕਬੂਤਰ, ਠੀਕ ਆ, ਜਿੰਨੇ ਮਰਜ਼ੀ ਆਪਣੇ ਵਿੰਗੇ ਸੀ ਕਬੂਤਰ ਬਾਈ। ਜਿਹੜੀਆਂ ਕਬੂਤਰੀਆਂ ਦੇਖੋ ਇੱਧਰ ਆਪਣੇ ਹਜੇ ਵੀ ਧੌਣ ਘੁਮਾਉਂਦੀਆਂ ਸੀ ਨਾ, ਤੁਹਾਨੂੰ ਦੱਸਿਆ ਸੀ ਮੈਂ ਬਾਈ, ਇੱਕ ਇੱਕ ਟੀਕਾ ਲਾਇਆ ਆਹ ਵਾਲਾ, ਜਮਾਂ ਸਿੱਧੀਆਂ ਹੋ ਗਈਆਂ ਕਬੂਤਰੀਆਂ। ਮਤਲਬ ਹੈਗਾ ਤਾਕਤ ਤੋਂ ਹੀ ਆ ਇਹ, ਤਾਕਤ ਤੋਂ ਹੀ ਆ, ਮਤਲਬ ਇਹ ਵਾਲਾ ਟੀਕਾ ਜਿਹੜਾ ਆ ਬਹੁਤ ਤਾਕਤ ਤੋਂ ਆ। ਇਸ ਕਰਕੇ ਤੁਹਾਨੂੰ ਨਾਂ ਲੈ ਤਾਂ ਨਾਂ ਹੈਗਾ ਬਾਈ ਔਖਾ ਜਿਹਾ, ਬਾਕੀ ਤੁਸੀਂ ਆਪ ਹੀ ਪੜ੍ਹ ਲਿਓ, ਪੂਰਾ ਕਲੀਅਰ ਦਿਖਾਤਾ ਮੈਂ। ਤੇ ਇਹੀ ਟੀਕਾ ਬਾਈ ਮੈਂ ਲਾਇਆ ਸੀ, ਜਮਾਂ ਸਾਰੀਆਂ ਕਬੂਤਰੀਆਂ ਬਾਈ ਜਿੰਨੀਆਂ ਘੁੰਮਦੀਆਂ ਸੀ, ਇੱਕ ਇੱਕ ਟੀਕਾ ਲਾਏ ਸਾਰਿਆਂ ਦੇ, ਛੇ ਛੇ ਟੱਕ ਲਾਏ ਸੀ ਮੈਂ ਆਹ ਵਾਲੇ ਸ਼ੂਗਰ ਦੀ ਸਿੰਜ ਨਾਲ, ਸਾਰੀਆਂ ਕਬੂਤਰੀਆਂ ਬਾਈ ਸਹੀ ਹੋ ਗਈਆਂ ਆਪਣੀਆਂ। ਵੈਰੀ ਵਨ ਕੀ ਟੈਰਾਮਾਈਸਿਨ ਦਾ ਵੀ ਆਪਾਂ ਲਾਉਂਦੇ ਆ, ਚਲੋ ਲਾਉਣਾ ਹੀ ਪੈਂਦਾ ਹੀ ਆ, ਪਹਿਲਾਂ ਉਹ ਲਾ ਲਈ ਦੀ, ਬਾਅਦ ਚੋਂ ਆਹ ਲਾਈ ਦੇ ਨਾ। ਜਦੋਂ ਆਹ ਲੱਗਦਾ ਟੀਕਾ ਬਾਈ, 5-7 ਦਿਨਾਂ ਬਾਅਦ ਕਬੂਤਰ ਜਮਾਂ ਸੈੱਟ ਹੋ ਜਾਂਦਾ। ਤੇ ਆ ਵੀ ਬਾਈ ਮੈਂ ਸੋਚਦਾ ਸੀ ਹਨਾ, ਜਿਹੜੇ ਆਪਣੇ ਮਤਲਬ ਐਤਕੀ ਬੱਚੇ ਨਹੀਂ ਲਏ ਹੋਏ, ਅਗਲੇ ਸਾਲ ਕੰਮ ਆ ਜਾਣਗੇ ਬੱਚੇ ਉਹ। ਆਹ ਖੁੱਡਾ ਮੇਰੇ ਕੋਲ ਵਿਹਲਾ ਹੀ ਹੁੰਦਾ, ਆਹ ਵਾਲਾ ਖੁੱਡਾ ਨਹੀਂ ਮੈਂ ਕੰਮ 'ਚ ਲੈਂਦਾ, ਇਹ ਮੇਰੇ ਕੋਲ ਵਿਹਲਾ ਹੀ ਹੁੰਦਾ ਖੁੱਡਾ, ਠੀਕ ਆ। ਇੱਧਰ ਕਬੂਤਰੀਆਂ ਕਬਾਤਰੀਆਂ ਪਾਉਣੀਆਂ ਹੁੰਦੀਆਂ, ਉਹ ਡੋਲੀ ਲਿਆ ਕੇ ਜਿਹੜੀ ਆਪਣੇ ਕੋਲ ਉੱਧਰ ਡੋਲੀ ਪਈ ਆ ਨਾ, ਇੱਧਰ ਲਾ ਕੇ ਬਾਈ ਡੋਲੀ ਇੱਥੇ। ਇੱਕ ਆਪਣਾ ਵੱਡਾ ਕਬੂਤਰ ਚਿੱਟੀ ਕਾਲੀ ਅੱਖ ਦਾ, ਠੀਕ ਆ, ਇੱਕ ਦੋ ਕਬੂਤਰ ਹੋਰ ਆ ਇੱਧਰ, ਇੱਕ ਕਬੂਤਰੀ ਹੋਰ ਆ ਆਂਡੇ ਧਰਨ ਵਾਲੀ, ਜਿਹੜਾ ਆਪਣਾ 4 ਕੁ ਸਾਲ ਤੋਂ ਬੰਦ ਸੀ ਨਾ ਕਬੂਤਰ ਵੱਡਾ, ਉਹ ਵਾਲਾ 2.5-3 ਸਾਲ ਤੋਂ ਬੰਦ ਸੀ ਉਹ ਕਬੂਤਰ, ਤਿੰਨ ਚਾਰ ਜੋੜੇ ਹੋਰ, ਮਤਲਬ ਇੱਧਰ ਪੰਜ ਛੇ ਜੋੜੀਆਂ ਲਾ ਕੇ ਛੱਡ ਦੇਣੀਆਂ, ਜਿਹੜੇ ਮੈਂ ਅਗਲੇ ਸਾਲ ਲਈ ਬੱਚੇ ਕਢਾਉਣੇ ਆ, ਠੀਕ ਆ। ਜਿਹੜੇ ਆਪਾਂ ਮਤਲਬ ਵੱਡੇ ਬੱਚੇ ਮੈਨੂੰ ਚਾਹੀਦੇ ਹੁੰਦੇ ਨਾ ਸਟਾਰਟਿੰਗ 'ਚ ਛੱਡਣ ਵਾਸਤੇ, ਜਾਂ ਐਂਡ ਵਾਲੀਆਂ ਬਾਜ਼ੀਆਂ 'ਚ ਵੀ ਕੰਮ ਆ ਜਾਂਦੇ ਆ ਇਸ ਸਾਲ ਵੀ, ਜੇ ਆਪਾਂ ਕੰਮ ਲਿਆਉਣੇ ਹੋਣ ਨਾ ਐਂਡ ਵਾਲੀਆਂ ਬਾਜ਼ੀਆਂ। ਇੱਥੇ ਮੈਂ 8-10 ਜੋੜੀਆਂ ਲਾ ਕੇ ਬਾਈ ਬੱਚੇ ਕਢਾ ਲੈਣੇ ਆ, ਉਹ ਬੱਚੇ ਬਾਅਦ ਇੱਥੇ ਹੀ ਰੱਖ ਲੈਣੇ ਬਾਈ, ਚੱਕਣੇ ਨਹੀਂ ਮਾਂ ਪਿਓ ਨਾਲੋਂ, ਇੱਥੇ ਹੀ ਛਤਰੀ ਛੁਤਰੀ ਲਾ ਕੇ ਇੱਥੇ ਆਉਣੇ। ਜੇ ਜ਼ਹਿਰਬਾਜ਼ ਜਾਂ ਕੁਝ ਵੀ ਨਿਕਲਦਾ ਉਹ ਤਾਂ ਚਲੋ ਇਲਾਜ ਕਰ ਲਾਂਗੇ ਆਪਾਂ, ਨਿਕਲਣ ਦਈਦਾ ਹੀ ਨਹੀਂ ਕਦੀ, ਇੱਦਾਂ ਦਾ ਹੋਇਆ ਹੀ ਨਹੀਂ ਕਦੀ ਵੀ ਨਿਕਲਿਆ ਹੋਵੇ, ਹਨਾ।
ਪਰ ਜੇ ਫੇਰ ਵੀ ਕਿਸੇ ਦੇ ਨਿਕਲ ਜਾਵੇ ਮਾੜਾ ਮੋਟਾ ਤੇ ਉਹਦਾ ਉੱਥੇ ਇੱਥੇ ਇਲਾਜ ਕਰੀਦਾ, ਮਤਲਬ ਇਹਦੇ ਵਿੱਚ ਰੇਤਾ ਰੂਤਾ ਸਿੱਟ ਕੇ ਜਾਂ ਕੁਝ ਵੀ ਕਰਨਾ ਆਪਾਂ, ਜੋ ਵੀ ਕਰਨਾ, ਮਤਲਬ ਠੰਡੇ ਥਾਂ ਰੱਖਣਾ ਹੁੰਦਾ ਤੇ ਉਹ ਇੱਥੇ ਹੀ ਬੱਚੇ ਰੱਖ ਲਈਦੇ ਆ। ਦਿਨਾਂ ਸੈੱਟ ਹੋ ਜਾਂਦੀ, ਉਹ ਬੱਚੇ ਫਿਰ ਵੱਡੇ ਕਬੂਤਰਾਂ 'ਚ ਨਹੀਂ ਪਾਉਣੇ ਬਾਈ। ਇਹ ਖੁੱਡਾ ਮੈਂ ਬੱਚਿਆਂ ਵਾਸਤੇ ਤੇ ਕਬੂਤਰੀਆਂ ਵਾਸਤੇ ਰੱਖਿਆ। ਆਹ ਦਿਨਾਂ 'ਚ ਕਬੂਤਰੀਆਂ ਪਾ ਲੈਂਦਾ ਹੁੰਦਾ, ਬਾਅਦ 'ਚ ਉੱਥੇ ਮੈਂ ਛੋਟੇ ਬੱਚੇ ਜਿਹੜੇ ਕਲੀਆਂ ਵਾਲੇ ਹੁਣ ਮੈਂ ਕਢਾਣੇ ਆ ਵੀ ਜਿਹੜੇ ਮੇਰੇ ਐਂਡ ਤੇ ਕੰਮ ਆਉਣੇ, ਉਹ ਬੱਚੇ ਮੈਂ ਇੱਥੇ ਰੱਖਣੇ ਆ ਬਈ। ਲਓ ਫਿਰ ਆਪਣੇ ਭਗਤਾਂ ਦਾ ਵੀ ਕਰੋ ਸ਼ੌਂਕ, ਇਹ ਵੀ ਪੱਟਦੇ ਪੁੱਟਦੇ ਆ। ਜਿਹੜਾ ਉਹ ਸ਼ਾਹ ਅੱਖ ਆ ਉਹ ਤਾਂ ਹੋਣ ਲੱਗ ਪਿਆ ਬਾਈ ਰੈਡੀ ਆਹ Kabootar, ਠੀਕ ਆ। ਜਿਹੜੇ ਤਾਂ ਮਤਲਬ ਆਪਾਂ ਪਟਾਈ ਕਰਨੀ ਹੈ, ਜਿੱਦਾਂ ਹੁਣ ਬਾਈ ਕਹਿੰਦੇ ਹਨਾ, ਜਿਹੜਾ ਤਾਂ ਚਲੋ ਕਲੀ ਸਿੱਟੀ ਸੁੱਟੀ ਗਏ ਬਾਈ ਆਪ ਹੀ ਝੜਦੇ, ਇੱਕ ਅੱਧੀ ਕਲੀ ਤੱਕ ਪਤਾ ਵੀ ਮਹੀਨੇ ਤੱਕ ਝੜ ਜੂਗੇ ਜਗਤਾ, ਉਹਨਾਂ ਨੂੰ ਤਾਂ ਨਹੀਂ ਛੇੜਨਾ। ਬਾਕੀ ਕਬੂਤਰਾਂ ਨੂੰ ਕੁਝ ਫਰਵਰੀ 'ਚ ਪੱਟ ਲੈਣੇ ਬਾਈ, ਕੁਝ ਮਾਰਚ 'ਚ ਪੱਟਾਂਗੇ, ਕੁਝ ਅਪ੍ਰੈਲ 'ਚ ਪੱਟਾਂਗੇ, ਜਿਹੜੇ ਐਂਡ ਤੱਕ ਲੰਬੇ ਚੱਲ ਜਾਣ ਆਪਣੇ Kabootar, ਠੀਕ ਆ। ਵੀ ਐਂਡ ਵਾਲੀਆਂ ਬਾਜ਼ੀਆਂ ਜਾਂ Kabootar ਝੜਨ ਨਾ, ਇਸ ਹਿਸਾਬ ਨਾਲ Kabootar ਪੱਟਾਂਗੇ ਬਾਈ ਆਪਾਂ ਸਾਰੇ, ਠੀਕ ਆ। ਕੁਝ ਜਿੱਦਾਂ ਹੁਣ ਫਰਵਰੀ 'ਚ ਪੱਟਾਂਗੇ ਐਂਡ ਤੇ, ਕੁਝ ਮਾਰਚ ਦੇ ਵਿੱਚ ਪੱਟ ਲਾਂਗੇ 10-15 ਤਰੀਕ ਨੂੰ, ਕੁਝ ਬਾਈ ਫਿਰ ਅਪ੍ਰੈਲ 'ਚ ਪੱਟ ਲਾਂਗੇ, ਠੀਕ ਆ। ਫਰਵਰੀ, ਮਾਰਚ, ਅਪ੍ਰੈਲ, ਇਹ ਤਿੰਨਾਂ ਮਹੀਨਿਆਂ 'ਚ ਹੀ ਆਪਾਂ ਗੇਮ ਘੁਮਾਉਣੀ ਆ ਬਈ। ਫਿਰ ਉਹ ਬੱਚੇ ਮਤਲਬ ਆਪਣੇ ਲੰਬੇ ਟਾਈਮ ਤੱਕ ਕੰਮ ਆ ਜਾਣੇ ਆ। ਇਹ ਨਹੀਂ ਕਿ ਆਪਣੇ ਵਿੱਚ ਝੜ ਜੂਗੇ ਸੀਜ਼ਨ ਤੇ। ਕਈ ਹੁੰਦਾ ਨਾ ਵੀ ਬੱਚੇ ਝੜ ਗਏ, ਉਹ ਰੀਜ਼ਨ ਇਹੀ ਹੁੰਦਾ ਕਿ ਆਪਾਂ ਇੱਕ ਵਾਰੀ ਸਾਰੇ ਹੀ ਬੱਚੇ ਇਕੱਠੇ ਪੱਟ ਲੈਂਦੇ ਬਈ। ਬੱਚੇ ਜਦੋਂ ਵੀ ਪੱਟਣੇ ਆ ਬਾਈ, ਟਾਈਮ ਟਾਈਮ ਸਿਰ ਪੱਟੋ, ਠੀਕ ਆ। ਜਿੱਦਾਂ 15 ਕੁ ਬੱਚੇ ਹੁਣ ਪੱਟ ਲਓ, 15 ਕੁ ਫੇਰ ਪੱਟ ਲਓ, 15 ਵੀ ਫੇਰ ਪੱਟ ਲਓ, ਠੀਕ ਆ। ਉਹਦੇ ਨਾਲ ਕੀ ਹੁੰਦਾ, ਉਹ ਆਪਣੇ ਉੱਦਾਂ ਉੱਦਾਂ Kabootar ਸਾਰ ਹੋ ਜਾਂਦੇ ਬਾਈ, Kabootar ਝਾੜੇ ਨਹੀਂ ਪੈਂਦੇ ਫਿਰ, ਠੀਕ ਆ। ਵਧੀਆ ਤਰੀਕੇ ਨਾਲ ਆਪਣਾ ਕੰਮ ਮਤਲਬ ਲੋਟ ਆ ਜਾਂਦਾ, ਲੰਬੇ ਸਮੇਂ ਤੱਕ ਬਾਜ਼ੀਆਂ ਖੇਡ ਹੋ ਜਾਂਦੀਆਂ। ਫਿਰ ਜਦੋਂ ਆਪਾਂ ਇੱਕ ਵਾਰੀ ਪੱਟ ਲਈਏ ਬਾਈ, ਉਹ ਫਿਰ ਲੰਬੇ ਟਾਈਮ ਤੱਕ ਨਹੀਂ ਕੰਮ ਜਾਂਦਾ, ਉਹ ਫਿਰ ਥੋੜੇ ਕੁ ਟਾਈਮ ਤੱਕ ਹੀ ਹੁੰਦਾ, ਵਿੱਚ ਜਦੋਂ ਝੜਦੇ ਫਿਰ ਸਾਰੇ ਹੀ ਝੜ ਜਾਂਦੇ ਬਾਈ, ਠੀਕ ਆ। ਤੇ ਬਾਕੀ ਬਲੱਡ ਲਾਈਨ ਵੀ ਹੁੰਦੀ ਆ ਵੀ ਜਿਹੜੀ ਘੱਟ ਝੜਦੀ ਆ, ਪਰ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਵੀ ਐਦਾਂ ਪੱਟਿਆ ਕਰੋ ਤਿੰਨ ਪੜਾਂ ਦੇ ਵਿੱਚ, ਅੱਧੇ ਹੁਣ ਫੇਰ ਅਗਲੇ ਮਹੀਨੇ ਪੱਟ ਲਓ, ਫੇਰ ਅਗਲੇ ਮਹੀਨੇ ਪੱਟ ਲਓ, ਠੀਕ ਆ। ਉਹ ਤੁਹਾਡੇ ਫਿਰ ਲੰਬੇ ਚੱਲ ਜਾਣੇ ਬਾਈ Kabootar, ਠੀਕ ਆ, ਵਧੀਆ ਬਾਜ਼ੀਆਂ ਛੱਡ ਹੋ ਜਾਣੀਆਂ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਉਹ ਕਮੈਂਟਾਂ ਦੇ ਜਵਾਬ ਦਈਏ ਹਨਾ। ਤੇ ਕਾਹਲੀ ਕਾਹਲੀ ਵੀਡੀਓ ਬਣਾਈ ਆ, ਠੀਕ ਆ। ਜੇ ਪੈ ਜੂਗੀ ਅੱਜ ਤਾਂ ਤੁਸੀਂ ਦੇਖ ਲੈਣੀ ਆ, ਨਹੀਂ ਤਾਂ ਫਿਰ ਕੱਲ ਵੀਡੀਓ ਆਊਗੀ ਹਨਾ। ਪਰ ਕੋਸ਼ਿਸ਼ ਕਰੂੰਗਾ ਕਿ ਅੱਜ ਹੀ ਪੈ ਜਾਵੇ ਵੀਡੀਓ ਹਨਾ। ਤੇ ਜਿਹੜੇ ਵੀ ਬਾਈਆਂ ਦੇ ਕਮੈਂਟ ਆਏ ਸੀਗੇ, ਠੀਕ ਆ, ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਮਤਲਬ ਆਪਾਂ ਹੁਣ ਝੋਲੀਆਂ ਦਾ ਪੁੱਛਿਆ, ਉਹ ਤਾਂ ਚਲੋ ਮੈਂ ਪਿਛਲੇ ਸਭ ਵੀਡੀਓ ਦੇ ਵਿੱਚ ਦੱਸ ਦਿੱਤਾ ਸੀ ਹਨਾ। ਮੈਨੂੰ ਲੱਗਦਾ ਇੱਕ ਫੇਰ ਹੋਰ ਹੀ ਉਹੀ ਬਾਈ ਦਾ ਖਰੇ ਕਮੈਂਟ ਆ ਜਾਂ ਕਿੱਦਾਂ ਹਨਾ, ਹੋਰ ਦਾ ਕਿਸੇ ਦਾ, ਤੇ ਹੁਣ ਚੇਤਾ ਭੁੱਲ ਗਿਆ। ਮੈਂ ਸਵੇਰੇ ਪੜ੍ਹੇ ਸੀ ਕਮੈਂਟ, ਮਾੜੇ ਮੋਟੇ ਮੈਨੂੰ ਚੇਤਾ ਕਮੈਂਟ, ਠੀਕ ਆ। ਤੇ ਬਾਈ ਕਹਿੰਦਾ ਸੀਗਾ ਵੀ ਜਿੱਦਾਂ ਹੁਣ ਆਪਾਂ ਬੱਚੇ ਜਿਹੜੇ ਡੋਨੇ ਆ ਹਨਾ, ਵੀ ਆਹ ਸੀਜ਼ਨ ਉਡਾ ਲੈਣੇ ਚਾਹੀਦੇ ਆ, ਬਈ ਠੰਡੇ ਮੌਸਮ 'ਚ ਮਤਲਬ ਕਿੰਨਾ ਕੁ ਚਿਰ ਆਪਾਂ ਉਡਾਈਏ, ਕਿੰਨਾ ਕੁ ਚਿਰ ਨਾ ਉਡਾਈਏ ਹਨਾ, ਵੀ ਜਿਹੜੇ ਗਰਮੀਆਂ ਨੂੰ। ਬਾਈ ਦੇਖੋ ਵੀ ਕਿੰਨਾ ਚਿਰ ਉਡਾਉਣੇ ਚਾਹੀਦੇ, ਕਿੰਨਾ ਚਿਰ ਖੋਲੀਏ। ਬਾਈ ਆਹ ਦੇਖੋ, ਮਤਲਬ ਜਿਹੜੇ ਆਹ ਦਿਨਾਂ ਦੇ ਵਿੱਚ ਹੁੰਦੇ ਨਾ ਬਾਈ, ਆਹ ਦਿਨਾਂ ਦੇ ਵਿੱਚ ਆਪਾਂ ਜਿੰਨਾ Kabootar ਉਡਾ ਲੈਣਾ ਬਾਈ, ਠੀਕ ਆ, ਓਨਾ ਹੀ ਬਾਈ ਗਰਮੀਆਂ ਨੂੰ Kabootar ਨਹੀਂ ਉੱਡਣਾ। ਜਿੰਨਾ ਤੁਸੀਂ ਆਹ ਮੌਸਮ 'ਚ ਉਡਾਉਣਾ ਨਾ, ਠੰਡੇ ਮੌਸਮ 'ਚ, ਓਨਾ ਹੀ ਤੁਹਾਡਾ Kabootar ਖੁੱਲਣ ਨੂੰ ਗਰਮੀਆਂ 'ਚ ਔਖਾ ਕਰੂਗਾ, ਠੀਕ ਆ। ਇੱਥੇ ਸਿਰਫ 10-15 ਉਡਾਰਾਂ ਕਰਾਓ ਆਪਣੀਆਂ, ਧੁੱਪਾਂ ਲਵਾਓ ਡੇਲੀ ਕਬੂਤਰਾਂ ਨੂੰ, ਛਤਰੀ ਦੇ ਪੱਕੇ ਹੋਣ, ਠੀਕ ਆ, ਆਪਣੇ ਜਿੱਦਾਂ ਵੀ ਆਵਾਜ਼ ਮਾਰ ਕੇ ਕਰਦੇ ਆ। ਬਾਕੀ ਆਪਾਂ ਗਾਂਹ ਕਰ ਲੈਣੇ ਜਦੋਂ ਸ਼ੁਰੂ ਕਰਨੇ Kabootar ਲਾਉਣੇ ਹਨਾ।
ਡੇਲੀ ਬਾਜ ਮਾਰ ਕੇ ਲਾਓ ਜਾਂ ਕਿੱਦਾਂ ਵੀ, ਲੱਗ ਜਾਂਦੇ ਬੱਚੇ, ਬਹੁਤ ਸੋਹਣੇ ਹੋ ਜਾਂਦੇ ਨਾ ਟ੍ਰੇਨਡ। ਤੇ ਮਤਲਬ ਜਿੰਨਾ ਘੱਟ ਉਡਾਓਗੇ ਸਿਆਲਾਂ 'ਚ, ਠੰਡੇ ਮੌਸਮ 'ਚ ਕਬੂਤਰ ਨੂੰ ਘੱਟ ਉਡਾਓਗੇ, ਓਨਾ ਕਬੂਤਰ ਬਾਈ ਤੁਹਾਡਾ ਵੱਧ ਲੋ ਨੂੰ ਉੱਡੂਗਾ। ਜਿੰਨਾ ਕਬੂਤਰ ਆਹ ਦਿਨਾਂ 'ਚ ਠੰਡੇ ਮੌਸਮ 'ਚ ਉਡਾ ਲਓਗੇ, ਓਨਾ ਹੀ ਘੱਟ ਘੱਟ ਤੁਹਾਡਾ ਕਬੂਤਰ ਲੋ 'ਚ ਉੱਡੂਗਾ ਬਾਈ, ਠੀਕ ਆ। ਇਹ ਗੱਲ ਹਮੇਸ਼ਾ ਮੇਰੀ ਨੋਟ ਕਰਕੇ ਦੇਖੋ। ਕਈ ਭਰਾਵਾਂ ਦੇ ਕਈ ਤਰੀਕੇ ਦੇ ਕਮੈਂਟ ਆਉਣਗੇ, ਨਹੀਂ ਬਾਈ ਇੱਦਾਂ ਵਹਿਮ ਹੁੰਦੇ। ਵਹਿਮ ਨਹੀਂ ਬਾਈ, ਜਿੰਨਾ ਕਬੂਤਰ ਠੰਡੇ ਮੌਸਮ 'ਚ ਉੱਡਣਾ ਬਾਈ, ਓਨਾ ਕਬੂਤਰ ਗਰਮ 'ਚ ਘੱਟ ਉੱਡੂਗਾ। ਜਿੰਨਾ ਆਪਾਂ ਇੱਥੇ ਵੱਢ ਲੈਣਾ ਉਹਨੂੰ ਆਹ ਦਿਨਾਂ ਦੇ ਵਿੱਚ, ਰਹਿ ਕੀ ਗਿਆ ਬਾਈ, ਥੋੜ੍ਹਾ ਜਿਹਾ ਤਾਂ ਟਾਈਮ ਰਹਿ ਗਿਆ। ਇੱਕ ਤਾਂ ਹੁੰਦਾ ਨਾ ਵੀ ਜਿੱਦਾਂ ਆਪਾਂ 8ਵੇਂ 9ਵੇਂ 10ਵੇਂ ਮਹੀਨੇ ਇੱਥੇ 8ਵੇਂ 8ਵੇਂ 7ਵੇਂ ਜਿਹੜੇ ਬੱਚੇ ਕਢਾਏ ਆ ਉੱਥੇ ਉਡਾ ਲਏ, ਕੋਈ ਗੱਲ ਨਹੀਂ, 8ਵੇਂ 9ਵੇਂ ਵਾਲੇ ਹਨਾ ਵੀ ਠੰਡੇ 'ਚ ਵੀ ਉੜ ਗਏ, ਕੋਈ ਗੱਲ ਨਹੀਂ, ਸਾਰਾ ਸਿਆਲ ਬੈਠੇ ਰਹਿਣੇ, ਗਾਂਹ ਗਰਮੀਆਂ 'ਚ ਕੱਢਾਂਗੇ। ਆਹ ਬਾਈ ਚੱਕਰ, ਉਹਦਾ ਚੱਕਰ ਕੋਈ ਨਹੀਂ, ਆਹ ਚੱਕਰ ਪੈਣਾ। ਜਿੱਦਾਂ ਹੁਣ ਆਹ ਆਪਣਾ ਜਨਵਰੀ ਚੱਲ ਪਿਆ, ਠੀਕ ਆ, ਜਨਵਰੀ ਲੰਘ ਗਿਆ, ਮੰਨ ਲਓ ਜਨਵਰੀ ਗਿਆ, ਫਰਵਰੀ ਮਹੀਨਾ ਹੀ ਅੱਗੇ ਆ ਕੇ ਹਨਾ, ਫਿਰ ਮਾਰਚ ਅਪ੍ਰੈਲ 'ਚ ਤਾਂ ਆਪਾਂ ਉੱਦਾਂ ਹੀ ਕੱਢਣ ਲੱਗ ਪੈਣੇ ਕਬੂਤਰ। ਜਿਹੜੇ ਬਾਈ ਨਾਲੇ ਹੀ ਗੈਪ ਨਹੀਂ ਪੈਣਾ ਕੋਈ ਵੀ, ਠੀਕ ਆ। ਗੈਪ ਪਾਓ ਬੱਚਿਆਂ ਦਾ ਉਡਾ ਕੇ, ਜਾਂ ਤਾਂ ਫਿਰ ਆਪਾਂ ਲਾਗੇ ਜੀ ਕੱਢੋ, ਮਾਰਚ 'ਚ ਕੱਢਣੀ ਸ਼ੁਰੂ ਕਰ ਲਓ, ਮਾਰਚ ਅਪ੍ਰੈਲ ਫਿਰ ਉਡਾਈ ਚਲੋ, ਠੀਕ ਆ। ਜਿਹੜੇ ਆਹ ਜਨਵਰੀ ਫਰਵਰੀ ਆ, ਇਹ ਨਾ ਉਡਾਓ ਬਾਈ ਕਬੂਤਰ। ਜਿਹੜੇ ਜਨਵਰੀ ਫਰਵਰੀ 'ਚ ਉੱਡ ਗਏ ਕਬੂਤਰ, ਉਹ ਕੱਚੇ ਪੈ ਜਾਣੇ ਤੁਹਾਡੇ ਕਬੂਤਰ, ਠੀਕ ਆ। ਬਾਕੀ ਸਾਰਿਆਂ ਦੀ ਆਪਣੀ ਆਪਣੀ ਸੋਚ ਆ। ਜਿੱਥੇ ਤੱਕ ਬਾਈ ਮੇਰਾ ਰਿਜ਼ਲਟ ਨਿਕਲਿਆ ਵੀ ਆਪਾਂ ਜਨਵਰੀ ਫਰਵਰੀ 'ਚ ਜਿਹੜਾ ਕਬੂਤਰ ਉਡਾ ਲਈਦਾ ਬਾਈ, ਉਹ ਅੱਗੇ ਆ ਕੇ ਲੋ 'ਚ ਨਹੀਂ ਉੜਦਾ, ਠੀਕ ਆ। ਉਹਦਾ ਸਵੇਰੇ ਹੀ ਸਭ ਤੋਂ ਪਹਿਲਾਂ ਖੁੱਡੇ 'ਚ ਉਹੀ ਹੁੰਦਾ, ਠੀਕ ਆ। ਬਾਕੀ ਆਪਣੀ ਆਪਣੀ ਸਾਰਿਆਂ ਦਾ ਕਹਿਣਾ ਮੰਨਣਾ ਜੋ ਵੀ ਆ, ਜਿੱਦਾਂ ਵੀ ਕਰ ਲਿਆ ਹਨਾ। ਤੇ ਆਹੀ ਬਾਈ ਕਮੈਂਟ ਸੀਗੇ, ਜ਼ਿਆਦਾ ਕਮੈਂਟਾਂ ਦੇ ਜਵਾਬ ਦੇ ਨਹੀਂ ਹੋਣੇ, ਨਹੀਂ ਤਾਂ ਅਪਲੋਡ ਨਹੀਂ ਹੋਣੀ ਵੀਡੀਓ, ਠੀਕ ਆ। ਤੇ ਇਸ ਕਰਕੇ ਹੁਣ ਕੱਲ੍ਹ ਵਾਲੀ ਵੀਡੀਓ 'ਚ ਮੈਂ ਸਾਰਿਆਂ ਦੇ ਜਵਾਬ ਦਊਂਗਾ ਤੇ ਵੀਡੀਓ ਵਧੀਆ ਕੱਲ੍ਹ ਨੂੰ ਵੱਡੀ ਬਣਾਵਾਂਗੇ ਵੀਡੀਓ। ਅੱਜ ਇੰਨੇ ਕੁ ਵੀਡੀਓ ਨਾਲ ਸਾਰ ਲਓ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਆ। ਤੇ ਲਾਈਕ ਨਹੀਂ ਨਾ ਕੀਤਾ, ਲਾਈਕ ਵੀ ਕਰ ਲਿਓ ਬਾਈ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।